ਮਹਾਂਪੁਰਸ਼ਾਂ ਪੰਜਾਂ ਸਿੱਖਾਂ ਸਮੇਤ ਮਹਾਰਾਜ ਆਗਰੇ ਗਏ ਸਨ। ਉੱਥੇ ਪਾਤਸ਼ਾਹ ਬੈਠੇ ਨੇ। ਸਾਹਮਣੇ ਇੱਕ ਮੁਸਲਮਾਨ ਹਸਨ ਅਲੀ ਆਜੜੀ ਭੇਡਾਂ ਚਾਰ ਰਿਹਾ ਹੈ। ਉਸ ਭੇਡਾਂ ਚਾਰਨ ਵਾਲੇ ਨੂੰ ਆਵਾਜ਼ ਮਾਰ ਕੇ ਕਹਿੰਦੇ, ਕਾਕਾ, ਸਾਡਾ ਇੱਕ ਕੰਮ ਕਰੇਗਾ? ਕਹਿਣ ਲੱਗਾ, ਮਹਾਰਾਜ, ਕੀ ਹੁਕਮ ਹੈ? ਕਹਿੰਦੇ, ਕਾਕਾ, ਸਾਡੇ ਵਾਸਤੇ ਬਾਜ਼ਾਰ ਤੋਂ ਪਕਵਾਨ ਲੈ ਕੇ ਆ, ਮਠਿਆਈ ਲੈ ਕੇ ਆ। ਉਹ ਕਹਿੰਦਾ, ਜੀ ਮਠਿਆਈ ਤਾਂ ਲੈ ਆਵਾਂ, ਮੇਰੀਆਂ ਭੇਡਾਂ ਬੱਕਰੀਆਂ ਚਰਦੀਆਂ ਦੀ ਰਾਖੀ ਕੌਣ ਕਰੇਗਾ? ਸਤਿਗੁਰੂ ਕਹਿੰਦੇ, ਇਹਨਾਂ ਦਾ ਫਿਕਰ ਨਾ ਕਰ, ਅਸੀਂ ਇੱਥੇ ਬੈਠੇ ਹਾਂ, ਤੂੰ ਇੰਨੇ 'ਚ ਲੈ ਆਉਣਾ। ਕਹਿੰਦਾ, ਮਹਾਰਾਜ, ਪਕਵਾਨ ਵਾਸਤੇ ਮਾਇਆ ਕੋਈ ਜਾਂ ਕੋਈ ਪੈਸੇ? ਮਹਾਰਾਜ ਆਪਣੇ ਹੱਥ ਤੋਂ ਬੜੀ ਬੇਸ਼ਕੀਮਤੀ ਛਾਪ ਉਤਾਰ ਕੇ ਕਹਿੰਦੇ, ਆਹ ਲੈ, ਆਹ ਸਾਡੀ ਛਾਪ ਮੋਹਰ ਲੈ ਜਾ, ਇਹਦੀ ਮਠਿਆਈ ਲੈ ਆ। ਕਹਿੰਦਾ, ਮਹਾਰਾਜ, ਬਸਤਰ ਕੋਈ ਕੱਪੜਾ ਕੋਈ ਦਿਓ। ਅੱਜ ਕੱਲ੍ਹ ਤਾਂ ਸਾਧ ਸੰਗਤ ਜੀ ਸਾਰੀ ਮਠਿਆਈ ਪੈਕਿੰਗ ਡੱਬਿਆਂ 'ਚ ਮਿਲਦੀ ਹੈ ਨਾ। ਜਿਹੜੇ ਸਾਡੇ ਤੋਂ ਪਿਛਲੀ ਪੀੜ੍ਹੀ ਦੇ ਬਜ਼ੁਰਗ ਨੇ, ਉਹਨਾਂ ਨੂੰ ਪੁੱਛ ਲਓ, ਜਿਹੜੇ ਅੱਜ 80-90 ਸਾਲ ਦੇ ਨੇ, ਉਹ ਦੱਸਣਗੇ ਵੀ ਆਹ ਡੱਬੇ ਤੇ ਸਾਡੇ ਵੇਖਦਿਆਂ ਚੱਲੇ ਨੇ। ਪਹਿਲਾਂ ਦੇ ਲੋਕ ਆਪਣੇ ਘਰੋਂ ਕੋਈ ਭਾਂਡਾ, ਕੋਈ ਟੋਕਰੀ, ਕੋਈ ਕੱਪੜਾ ਉਹ ਲੈ ਕੇ ਜਾਂਦੇ ਸਨ। ਤੇ ਮਹਾਰਾਜ ਨੇ ਆਪਣੇ ਮੋਢੇ ਤੋਂ ਦੁਸ਼ਾਲਾ ਬੜਾ ਕੀਮਤੀ 2000 ਦੀ ਲਾਗਤ ਦਾ ਬਣਿਆ, ਕਸ਼ਮੀਰੀ ਸ਼ਾਲ ਬੜਾ ਦੁਰਲੱਭ, ਕਢਾਈਆਂ ਕੱਢੀਆਂ ਹੋਈਆਂ, ਸੁਨਹਿਰੀ ਤਾਰਾਂ ਵਾਲਾ, ਉਹਨੂੰ ਦਿੱਤਾ। ਕਹਿਣ ਲੱਗੇ, ਇਹਦੇ 'ਚ ਪਵਾ ਲਿਆ। ਉਹ ਜਦੋਂ ਲੈ ਕੇ ਚਲਾ ਗਿਆ ਤੇ ਪਿੱਛੋਂ ਭਾਈ ਮਤੀ ਦਾਸ ਸਾਹਿਬ ਜੀ ਪੁੱਛਦੇ ਕਿ ਸਤਿਗੁਰੂ ਜੀ, ਆਪ ਜੀ ਨੇ ਤੇ ਕਦੀ ਬਾਜ਼ਾਰ ਦੀ ਮਠਿਆਈ ਛਕੀ ਨਹੀਂ, ਸੋਧ ਨਾਲ ਬਿਬੇਕ ਨਾਲ ਲੰਗਰ ਬਣਾਈਦਾ ਹੈ, ਆਪ ਜੀ ਨੂੰ ਛਕਾਈਦਾ ਹੈ। ਜੇ ਕੋਈ ਪਕਵਾਨ ਵੀ ਬਣਾਉਣ ਤੇ ਗੁਰੂ ਕੇ ਸਿੱਖ ਸੁੱਚਮ ਨਾਲ ਬਣਾ ਕੇ ਛਕਾਉਂਦੇ, ਬਾਜ਼ਾਰ ਦਾ ਤਾਂ ਤੁਸੀਂ ਕਦੀ ਛਕਿਆ ਨਹੀਂ, ਅੱਜ ਕੀ ਲੀਲਾ ਕਰਨ ਲੱਗੇ ਹੋ? ਮਹਾਰਾਜ ਕਹਿੰਦੇ, ਭਾਈ ਮਤੀ ਦਾਸ ਜੀ, ਕਰਤਾਰ ਦੇ ਰੰਗ ਵੇਖੋ, ਅਕਾਲ ਪੁਰਖ ਦੀ ਖੇਡ ਦੇਖੋ, ਤੱਕੋ।